ਇਹਨੇ ਕੀ ਜਿੱਤਿਆ?
ਇਹਨੇ ਜੀ ਪੱਖਾ ਜਿੱਤਿਆ ਵਾ ਛੇਵੇਂ ਨੰਬਰ।
ਪੱਖਾ ਜਿੱਤਿਆ। ਉਹ ਦਿਖਾ ਦੇ, ਉਹ ਦੇਖ ਸਕਦੇ ਹੋ ਦੋਸਤੋ। ਕਿੰਨਵੇਂ ਨੰਬਰ ਤੇ ਆਈ ਆ?
ਛੇਵੇਂ ਦੇ ਜੀ।
ਛੇਵੇਂ ਤੇ ਆਇਆ। ਠੀਕ ਆ, ਬੱਚਾ ਬਹੁਤ ਸੋਹਣਾ। ਹੋਰ ਕਿੰਨੇ ਕੁ ਮੇਲੇ ਜਿੱਤੇ ਆ?
ਮੇਲੇ ਬਥੇਰੇ ਜਿੱਤੇ ਜੀ ਅਸੀਂ। ਬੱਕਰੇ ਜਦ ਤੋਂ ਰੱਖਣ ਲੱਗਾ ਜਦੀ ਤੋਂ ਜਿੱਤਦਾ ਆਉਣਾ।
ਜਦੋਂ ਤੋਂ ਜਿੱਤਦੇ ਆਉਣੇ। ਠੀਕ ਆ, ਬਹੁਤ ਵਧੀਆ।
ਉਹ ਬੱਕਰਾ ਜੀ ਜਿਹੜਾ ਦੋ ਦੰਦ ਤੋਂ ਜਿੱਤਦਾ ਆਉਂਦਾ ਇਹ।
ਠੀਕ ਆ, ਉਹ ਦੋ ਦੰਦ ਤੋਂ ਜਿੱਤਦਾ ਤੁਰਿਆ ਆਉਂਦਾ। ਠੀਕ ਆ, ਬਹੁਤ ਉਹ ਕੱਦ ਆ ਬੱਚੇ ਦਾ।
ਵਧੀਆ ਲੱਗਦਾ ਜੀ, ਬਸ ਪੈਸੇ ਪੂਸੇ ਆਈ ਜਾਂਦੇ, ਘਰ ਚੱਲੀ ਜਾਂਦਾ। ਬਸ ਹੁਣ ਘਰ ਚੱਲੀ ਜਾਂਦਾ ਵਾ, ਲੋਕ ਕੋਈ ਮਾਰੀ ਜਾਂਦੇ ਪਕੌੜ।
ਇਹ ਐਲ ਸੀ ਡੀ ਜਿੱਤੀ ਆ?
ਹਾਂ ਜੀ।
ਉਹ ਕਿਹੜੇ ਬੱਚੇ ਨੇ ਜਿੱਤੀ ਆ?
ਉਹ ਛੋਟੀ ਪੱਠ ਆ ਜੀ।
ਛੋਟੀ ਪੱਠ ਕਿੱਥੇ ਕਿ ਆ? ਆਹ ਪੱਠ ਨੇ ਜਿੱਤੀ ਆ। ਪੱਠ ਤੇ ਕੈਮਰਾ ਮਾਰਦੇ ਕਿ ਬਹੁਤ ਚੰਗੀ ਪੱਠ ਆ, ਟੌਪ ਕੁਆਲਿਟੀ। ਇਹ ਹੁਣ ਸੇਲ ਕਰੋਗੇ ਕਿ ਰੱਖੋਗੇ?
ਰੱਖਾਂਗੇ ਜੀ ਹੁਣ ਤਾਂ।
ਰੱਖਾਂਗੇ।
ਹਾਂ ਜੀ।
ਮੁੱਲ ਪੈ ਗਿਆ ਹੁਣ।
ਬੱਚੇ ਲਵਾਂਗੇ ਜੀ ਹੁਣ ਇਹਦੇ। ਪਚੱਤਰ ਸਤਾਈ ਅਠਾਨਵੇਂ ਉਣੰਜਾ ਇਕਾਹਠ। ਤੇ ਆਪਣਾ ਘਰ ਦਾ ਗੁਜ਼ਾਰਾ ਹੋ ਜਾਂਦਾ ਵਾ, ਨਾਲੇ ਜੀ ਇਹ ਪੈਸੇ ਟੁੱਕਰ ਆਈ ਜਾਂਦਾ ਵਾ ਆਪਣੇ।
ਹਾਂ। ਹਾਂ, ਇੱਕ ਘਰ ਨੇ ਹੋਰ ਮਾਰ ਲਈ ਆ ਬਾਜੀ। ਮੁੱਲਾਪੁਰ ਮੇਲੇ ਦੇ ਉੱਤੇ ਕੰਪੀਟੀਸ਼ਨ ਚੱਲ ਰਿਹਾ ਬਹੁਤ ਤਕੜਾ। ਅਹ ਮੋਟਰਸਾਈਕਲ, ਸਕੂਟਰੀਆਂ ਵੰਡੀਆਂ ਜਾਣੀਆਂ ਛੋਟੇ ਇਨਾਮਾਂ ਦੇ ਵਿੱਚ। ਛੋਟੇ ਬੱਚਿਆਂ ਦਾ ਮੁਕਾਬਲਾ ਸੀਗਾ ਤੇ ਛੋਟੇ ਬੱਚੇ ਹੀ ਲੈ ਕੇ ਆਏ ਆ ਜਾਨਵਰ। ਕਰਦੇ ਆ ਗੱਲਬਾਤ। ਹੋਰ ਬੱਚੇ, ਕੀ ਹਾਲ ਆ?
ਠੀਕ ਹੈ ਜੀ।
ਕਿਹੜੇ ਪਿੰਡ ਤੋਂ ਆਏ ਆ?
ਇਸਰੋ ਤੋਂ ਪਿੰਡ ਤੋਂ ਆਏ।
ਰੌਤ ਪਿੰਡ ਹੈ ਮਲੇਰਕੋਟਲੇ ਚ।
ਹਾਂਜੀ, ਮਲੇਰਕੋਟਲੇ।
ਕਿੰਨੇ ਜਾਨਵਰ ਲੈ ਕੇ ਆਏ ਹੋ?
ਅਸੀਂ ਜੀ ਜ਼ੀਰੋ ਤੋਂ ਅੱਠ ਦਸ ਤੱਕ ਸਾਰੀ ਲੈ ਕੇ ਆਏ ਜੀ।
ਜ਼ੀਰੋ ਤੋਂ ਅੱਠ ਦੰਦ ਤੱਕ?
ਸਾਰੀ ਜੀ।
ਸਾਰੇ ਪਾਉਣੇ ਆ?
ਹਾਂ ਜੀ।
ਸਤਿ ਸ੍ਰੀ ਅਕਾਲ ਦੋਸਤੋ, ਹੁਣ ਅਗਲਾ ਜਾਨਵਰ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ, ਇਹ ਬਾਈ ਤੋਂ ਪੁੱਛਦੇ ਆ ਵੀ ਕਿਹੜੇ ਪਿੰਡੋਂ ਆਇਆ, ਕਿੰਨੇ ਜਾਨਵਰ ਲੈ ਕੇ ਆ, ਸਾਰੀ ਗੱਲਬਾਤ ਕਰਾਂਗੇ। ਪੱਖਾ ਜਿੱਤ ਕੇ ਲੈ ਕੇ ਆਇਆ ਬਾਈ ਤੇ ਆ ਬੱਚਾ ਪਾਇਆ ਸੀਗਾ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਜੀ?
ਧਮੋਟ ਪਿੰਡ ਆ ਜੀ।
ਧਮੋਟ, ਲੁਧਿਆਣਾ ਜ਼ਿਲ੍ਹਾ।
ਹਾਂਜੀ ਹਾਂ।
ਠੀਕ ਹੈ, ਕਿੰਨੇ ਜਾਨਵਰ ਲੈ ਕੇ ਆਏ ਸੀ?
ਅਸੀਂ ਚਾਰ ਲੈ ਕੇ ਆਏ ਜੀ।
ਚਾਰ ਲੈ ਕੇ ਆਏ ਆ। ਚਾਰੇ ਪਾਏ?
ਹਾਂਜੀ, ਚਾਰੇ ਪਾਏ ਜੀ।
ਠੀਕ ਆ, ਪੱਠਾ ਹੀ ਆ?
ਹਾਂਜੀ, ਪੱਠਾ ਨੇ ਚਾਰੇ।
ਠੀਕ ਆ, ਆ ਪੱਠਾ ਵੀ?
ਹਾਂਜੀ ਹਾਂ।
ਠੀਕ ਆ, ਇਹਨੇ ਜਿੱਤਿਆ ਪੱਖਾ?
ਹਾਂਜੀ, ਪੱਖਾ ਜਿੱਤਿਆ ਜੀ, ਪੰਜਵੇਂ ਨੰਬਰ ਤੇ ਆਈ ਹੈ।
ਪੰਜਵੇਂ ਨੰਬਰ ਤੇ ਆਈ ਆ। ਠੀਕ ਆ, ਲਓ ਜੀ ਦੋਸਤੋ, ਆ ਦਿਖਾ ਦੇ ਨਾਲ ਦੀ ਨਾਲ ਜਿਹੜੇ ਕਿ ਇਨਾਮ ਪ੍ਰਾਪਤ ਕਰਦੇ ਆ। ਸੋ ਮਿਹਨਤ ਜਿਹੜੀ ਕਰਦਾ ਬੰਦਾ, ਮਿਹਨਤ ਨੂੰ ਫਲ ਜ਼ਰੂਰ ਲੱਗਦਾ ਕਿ ਨਹੀਂ? ਘਰੇ ਜਾਨਵਰ ਕਿੰਨੇ ਕੁ ਸੀ?
ਸਾਡੇ ਹੈਗੇ ਪੱਚੀ ਤੀਹ ਜਾਨਵਰ ਘਰੇ ਹੈਗੇ।
ਪੱਚੀ ਦੀ ਟੌਪ ਕੁਆਲਿਟੀ ਦੇ ਆ।
ਹਾਂਜੀ ਹਾਂਜੀ।
ਠੀਕ ਆ, ਪਹਿਲਾਂ ਕੋਈ ਮੇਲਾ ਜਿੱਤਿਆ?
ਹਾਂਜੀ ਹਾਂ।
ਕਿਹੜਾ?
ਕੁੱਪ ਹੋਇਆ ਸੀਗਾ ਜੀ ਮੇਲਾ।
ਕਿੱਥੇ?
ਉਹ ਇੱਕ ਕੁੱਪ ਕੁੱਪ ਕਲਾਂ।
ਕੁੱਪ ਕਲਾਂ।
ਹਾਂਜੀ ਹਾਂ, ਉੱਥੇ ਵੀ ਆਪਣਾ ਤੀਜਾ ਨੰਬਰ ਸੀਗਾ ਜੀ।
ਤੀਜਾ ਨੰਬਰ, ਉੱਥੇ ਕੀ ਨਾਮ ਸੀ?
ਉੱਥੇ ਨਾਮ ਟਰੋਫੀ ਸੀਗੀ ਜੀ।
ਟਰੋਫੀ ਸੀ। ਇਹ ਮੇਰਾ ਕਿੰਨੇ ਕਿਲੋ ਚ ਸੀ? ਵੀਹ ਪੰਦਰਾਂ?
ਪੰਦਰਾਂ ਦੇ ਵਿੱਚ ਵਿੱਚ।
ਪੰਦਰਾਂ ਦੇ ਵਿੱਚ ਵਿੱਚ। ਭਰਾ ਕੰਮ ਤੋਰਨਾ ਚਾਹੁੰਦੇ ਨਵਾਂ, ਉਹਨਾਂ ਨੂੰ ਕੀ ਸੁਨੇਹਾ?
ਹਾਂਜੀ। ਕੰਮ ਵਧੀਆ ਵੀਰੇ, ਮਿਹਨਤ ਕਰਨੀ ਪੈਂਦੀ ਹੈ ਇਹ ਚ।
ਹਾਂ।
ਮਿਹਨਤ ਨਾਲ ਹੀ ਸਾਰਾ ਕੁਝ ਆ। ਜੇ ਆਪਾਂ ਬੰਨ ਕੇ ਪੁੱਛਾਂਗੇ ਨਹੀਂ, ਉਹ ਫਿਰ ਕੁਝ ਨਹੀਂ ਦਿੰਦਾ।
ਉਹ ਤਾਂ ਕੋਈ ਵੀ ਕੰਮ ਆ ਹਨਾ, ਮਿਹਨਤ ਦੇ ਨਾਲ।
ਹਾਂਜੀ ਹਾਂ, ਨਾਲ ਆ ਜੀ। ਜੇ ਆਪਾਂ ਮਿਹਨਤ ਕਰਾਂਗੇ, ਉਹ ਹੀ ਆਪਾਂ ਨੂੰ ਫਲ ਮਿਲੂਗਾ।
ਠੀਕ ਹੈ।
ਹਾਂਜੀ ਹਾਂ।
ਹਾਂ, ਜਿਵੇਂ ਹੁਣ ਅੱਜ ਦੋਸਤੋ ਮੋਟਰਸਾਈਕਲ ਵੀ ਦੇਣਾ, ਮੇਰਾ ਖਿਆਲ ਉਹ ਵੱਡਿਆਂ ਦੇ ਵਿੱਚ ਆ ਹਨਾ?
ਹਾਂਜੀ ਹਾਂ।
ਤੇ ਬਹੁਤ ਤਕੜੇ ਇਨਾਮ ਰੱਖੇ ਆ ਮੁੱਲਾਪੁਰ ਮੇਲੇ ਦੇ ਉੱਤੇ। ਇੱਥੇ ਆਪਾਂ ਇਹ ਜਿਹੜਾ ਕੰਪੀਟੀਸ਼ਨ ਦੇਖ ਰਹੇ ਆ।
ਤੇ ਅਗਲੇ ਜਿਵੇਂ ਜਿਵੇਂ ਜਾਨਵਰ ਜਿੱਤੀ ਜਾਣ।
ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਬਿਮਾਰ ਜਾਨਵਰ ਦੇ ਸਿੰਪਟਮ ਕੀ ਹੁੰਦੇ ਆ। ਹੁਣ ਆਪਾਂ ਦੇਖਦੇ ਆ ਬਾੜੇ ਦੇ ਵਿੱਚ ਜਾ ਕੇ ਕਿ ਸਭ ਤੋਂ ਪਹਿਲਾਂ ਜਿਹੜਾ ਬਿਮਾਰ ਜਾਨਵਰ ਹੋਊਗਾ, ਉਹ ਸੁਸਤ ਖੜਾ ਹੋਊਗਾ। ਸੁਸਤ ਜਿਵੇਂ ਇੱਕ ਸਾਈਡ ਤੇ ਧੌਣ ਲਟਕਾ ਕੇ ਸਿਰ ਨੀਚੇ ਕਰਕੇ ਖੜਾ ਹੋਊਗਾ, ਉਹਦੀ ਖਾਣ ਪੀਣ ਦੇ ਵਿੱਚ ਦਿਲਚਸਪੀ ਨਹੀਂ ਹੋਊਗੀ। ਹੁਣ ਜਿਵੇਂ ਐਕਟਿਵ ਹੈ ਬੱਕਰੀ, ਜਿਹਦਾ ਦੇਖੋ ਬਿਲਕੁਲ ਟੈਂਪਰੇਚਰ ਵੀ ਓਕੇ ਹੈਗਾ, ਉਹਦਾ ਹਾਜ਼ਮਾ ਵੀ ਸੈੱਟ ਹੈਗਾ, ਖਾਂਦੀ ਪੀਂਦੀ ਉਹਨੂੰ ਭੁੱਖ ਸਹੀ ਲੱਗ ਰਹੀ ਹੈ, ਉਹਦੀ ਜਿਹੜੀ ਐਕਟੀਵਿਟੀ ਦੇਖਾਂਗੇ ਆਪਾਂ ਸਵੇਰ ਸ਼ਾਮ ਦੀ, ਮਤਲਬ ਐਕਟਿਵ ਹੋਊਗੀ ਬੱਕਰੀ। ਜਦੋਂ ਆਪਾਂ ਕੋਈ ਖਾਣ ਵਾਲੀ ਚੀਜ਼ ਜਾਂ ਨੀਰਾ, ਦਾਣਾ, ਚਾਰਾ ਜੋ ਵੀ ਲੈ ਕੇ ਜਾਵਾਂਗੇ ਬਾੜੇ ਦੇ ਵਿੱਚ, ਤਾਂ ਬੱਕਰੀ ਆਪਣੇ ਕੰਨੀ ਆਊਗੀ ਆਪਣੇ ਆਪ ਭੱਜ ਕੇ, ਹਨਾ, ਕਿ ਉਹਨੂੰ ਕੁਝ ਪਾਉਣ ਨੂੰ ਆਪਾਂ ਦੇ ਰਹੇ ਹੈਗੇ। ਪਰ ਜਿਹੜਾ ਬਿਮਾਰ ਜਾਨਵਰ ਹੋਊਗਾ, ਚਾਹੇ ਉਹਦਾ ਮਤਲਬ ਕੋਈ ਟੈਂਪਰੇਚਰ ਹਾਈ ਲੋ ਹੋ ਰਿਹਾ ਹੈ ਜਾਂ ਉਹਦੇ ਕੋਈ ਮਤਲਬ ਪੇਟ ਦੇ ਵਿੱਚ ਦਰਦ ਹੈ ਜਾਂ ਫਰੇਮ ਹੈ, ਕੋਈ ਇਹੋ ਜਿਹੀ ਦਿੱਕਤ ਹੈਗੀ, ਤਾਂ ਉਹ ਇੱਕ ਜਗ੍ਹਾ ਤੇ ਮਤਲਬ ਜਾਨਵਰ ਸੁਸਤ ਖੜਾ ਹੋਊਗਾ। ਕਿ ਪੇਟ ਦੇ ਵਿੱਚ ਕਈ ਵਾਰ ਪਸ਼ੂਆਂ ਦੇ ਕੀੜੇ ਹੁੰਦੇ ਆ। ਹੁਣ ਆਪਾਂ ਦੇਖ ਰਹੇ ਹਾਂਗੇ ਆ ਬੱਕਰੀ ਖੜੀ ਹੈਗੀ, ਆਪਾਂ ਨੂੰ ਨਹੀਂ ਪਤਾ ਵੀ ਇਹਦੀ ਡਿਵਰਮਿੰਗ ਹੋਈ ਹੈ ਜਾਂ ਨਹੀਂ ਹੋਈ। ਡਿਵਰਮਿੰਗ ਸਮਝਦੇ ਹੋ, ਮੈਂ ਸ਼ਾਰਟ ਦੇ ਵਿੱਚ ਦੱਸਦਾ, ਡਿਵਰਮਿੰਗ ਦਾ ਜਿਹੜਾ ਮਤਲਬ ਹੁੰਦਾ ਹੈਗਾ ਪੇਟ ਦੇ ਕੀੜਿਆਂ ਦੀ ਦਵਾਈ ਦੇਣਾ। ਪੇਟ ਦੇ ਵਿੱਚ ਜਿਹੜੇ ਕੀੜੇ ਹੁੰਦੇ ਆ, ਉਹਦੇ ਕਾਰਨ ਕੀ ਹੈ, ਬੱਕਰੀ ਜ਼ਿਆਦਾ ਗਰੋਥ ਨਹੀਂ ਕਰਦੀ, ਲਿੱਸੀ ਹੀ ਰਹਿੰਦੀ। ਆਪਾਂ ਕਿੰਨਾ ਮਰਜ਼ੀ ਵਧੀਆ ਕੁਆਲਿਟੀ ਦਾ ਉਹਨੂੰ ਦਾਣਾ ਚਾਰਾ ਖਵਾਈ ਜਾਈਏ, ਪਰ ਉਹ ਕਈ ਵਾਰ ਬੱਕਰੀ ਨੂੰ ਮੋਕ ਨਹੀਂ ਹਟਦੀ। ਕਈ ਵਾਰ ਕੀ ਹੁੰਦਾ ਕਿ ਅੱਖਾਂ 'ਚੋਂ ਗਿੱਡਾਂ ਆਈ ਜਾਂਦੀਆਂ ਪਸ਼ੂ ਦੇ, ਕਮਜ਼ੋਰ ਰਹਿੰਦਾ ਪਸ਼ੂ, ਉਹਨੂੰ ਖਾਧਾ ਪੀਤਾ ਲੱਗਦਾ ਨਹੀਂ। ਉਦੋਂ ਕੀ ਹੈ, ਬੱਕਰੀ ਨੂੰ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਬਹੁਤ ਜ਼ਰੂਰੀ ਹੈ। ਫਿਰ ਟੈਂਪਰੇਚਰ ਵੀ ਕਈ ਵਾਰ ਦੇਖੋ ਘੱਟ ਵੱਧ ਹੋ ਸਕਦਾ ਹੈਗਾ।
ਇਹ ਜਿਹੜੀ ਪੇਟ ਦੇ ਕੀੜਿਆਂ ਦੀ ਦਵਾਈ ਹੈ ਕਿ ਰੈਗੂਲਰ ਹੀ ਹੈ ਜਾਂ
ਨਹੀਂ, ਰੈਗੂਲਰ ਨਹੀਂ ਜੀ, ਇਹ ਆਪਾਂ ਦਵਾਈ ਦੇਣੀ ਹੁੰਦੀ ਹੈ ਕਿ ਤਿੰਨ ਮਹੀਨਿਆਂ ਤੋਂ। ਜਿਹੜੀਆਂ ਬੱਕਰੀਆਂ ਬਾਹਰ ਗ੍ਰੇਜ਼ਿੰਗ ਤੇ ਜਾਂਦੀਆਂ, ਜਿਵੇਂ ਬਾਹਰ ਚਰਾਈ ਤੇ ਆਉਂਦੀਆਂ, ਉਹਨਾਂ ਨੂੰ ਥੋੜੀ ਜਿਹੀ ਜ਼ਰੂਰਤ ਜ਼ਿਆਦਾ ਰਹਿੰਦੀ ਹੈਗੀ ਕੰਪੈਰੀਜ਼ਨ ਜਿਹੜੀਆਂ ਸਟਾਲ ਫੀਡਿੰਗ ਤੇ ਰਹਿੰਦੀਆਂ। ਹੁਣ ਮੰਨ ਲਓ ਸਟਾਲ ਫੀਡਿੰਗ ਤੇ ਜੇ ਬੱਕਰੀਆਂ ਆਪਾਂ ਰੱਖਦੇ ਆਂਗੇ, ਸਟਾਲ ਫੀਡਿੰਗ ਦਾ ਮਤਲਬ ਘਰੇ ਹੀ ਰੱਖ ਕੇ ਉਹਨਾਂ ਨੂੰ ਇੱਕ ਫਾਰਮ ਦੇ ਵਿੱਚ, ਬੰਦ ਫਾਰਮ ਦੇ ਵਿੱਚ ਰੱਖ ਕੇ ਨੀਰਾ ਚਾਰਾ, ਹਰਾ ਚਾਰਾ ਪਾਉਣਾ ਤੇ ਉੱਥੇ ਹੀ ਰੱਖਣਾ ਉਹਨਾਂ ਨੂੰ, ਹਰ ਹਰ ਜਿਹੜੀ ਸੁਵਿਧਾ ਉੱਥੇ ਹੀ ਪ੍ਰੋਵਾਈਡ ਕਰਵਾਉਣੀ। ਉੱਥੇ ਆਪਾਂ ਚਾਰ ਮਹੀਨਿਆਂ ਤੋਂ ਵੀ ਕਰ ਸਕਦੇ ਹਾਂ, ਯਾਨੀ ਕਿ ਸਾਲ ਦੇ ਵਿੱਚ ਤਿੰਨ ਵਾਰ ਡਿਵਰਮਿੰਗ ਕਰ ਦਿਆਂਗੇ, ਬਹੁਤ ਹੈ। ਪਰ ਜਿਹੜੀਆਂ ਬੱਕਰੀਆਂ ਬਾਹਰ ਗ੍ਰੇਜਿੰਗ ਤੇ ਜਾਂਦੀਆਂ ਚਰਨ, ਉਹਨਾਂ ਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਡਿਵਰਮਿੰਗ ਦਿਓ, ਹਰ ਵਾਰ ਦਵਾਈ ਬਦਲ ਕੇ ਦਿਓ। ਹੁਣ ਆਪਾਂ ਗੱਲ ਕਰਦੇ ਆ ਕਿ ਬਿਮਾਰ ਜਾਨਵਰ ਦੇ ਜਿਹੜੇ ਸਿੰਪਟਮ ਹੈਗੇ, ਜੇ ਉਹਦਾ ਬੁਖਾਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਜਿਵੇਂ ਰਾਜਵੀਰ ਨੇ ਪਹਿਲਾਂ ਵੀ ਗੱਲ ਕਰੀ ਹੈ, ਜੇ ਆਪਾਂ ਸਭ ਤੋਂ ਪਹਿਲਾਂ ਸਿੰਪਟਮ ਦੇਖਣਾ ਜਾਨਵਰ ਦਾ ਕਿ ਬੱਕਰੀ ਦਾ ਬੁਖਾਰ ਦੇਖੋ, ਸੁਸਤ ਖੜੀ ਹੈ, ਦੂਜੇ ਚਾਰ ਜਾਨਵਰ ਖਾ ਰਹੇ ਆ, ਇੱਕ ਜਾਨਵਰ ਤੁਹਾਡਾ ਬਾੜੇ ਦੇ ਵਿੱਚ ਸੁਸਤ ਖੜਾ ਹੈਗਾ, ਤੁਸੀਂ ਸਭ ਤੋਂ ਪਹਿਲਾਂ ਚੈੱਕ ਕਰੋ ਕਿ ਉਹਦਾ ਟੈਂਪਰੇਚਰ ਕਿੰਨਾ ਬਾਡੀ ਦਾ। ਨਾਰਮਲ ਟੈਂਪਰੇਚਰ ਹੁੰਦਾ ਹੈ ਇੱਕ ਸੌ ਇੱਕ ਡਿਗਰੀ ਤੋਂ ਲੈ ਕੇ ਇੱਕ ਸੌ ਦੋ ਪੁਆਇੰਟ ਛੇ ਡਿਗਰੀ ਫੈਰਨਹਾਈਟ ਤੱਕ ਹੁੰਦਾ ਹੈ। ਇਹ ਇੱਕ ਸੌ ਦੋ ਪੁਆਇੰਟ ਛੇ ਜਾਂ ਸੱਤ ਤੱਕ ਫੈਰਨਹਾਈਟ ਡਿਗਰੀ ਤੱਕ ਹੁੰਦਾ ਇਹ, ਸੈਲਸੀਅਸ ਦੇ ਵਿੱਚ ਨਹੀਂ ਹੁੰਦਾ।
ਠੀਕ ਹੈ, ਹਾਂ, ਇੱਕ ਸੌ ਦੋ ਪੁਆਇੰਟ ਛੇ।
ਇੱਕ ਸੌ ਦੋ। ਕੀ ਫਾਰਨਹੀਟ ਕੇ ਕੀ ਸਰ? ਐਫ ਐਫ ਲਿਖ ਲਓ ਨਾਲ।
ਐਫ ਲਿਖ ਲਓ, ਐਫ ਡਿਗਰੀ, ਠੀਕ ਹੈ। ਇਹ ਨਾਰਮਲ ਹੁੰਦਾ ਹੈ। ਇਹ ਗਰਮੀ ਦੇ ਸੀਜ਼ਨ ਦੇ ਵਿੱਚ ਆਪਾਂ ਗੱਲ ਕਰੀਏ ਜੇਠ ਹਾੜ ਦੀ, ਜਦੋਂ ਆਪਣਾ ਕਲਾਈਮੇਟ ਟੈਂਪਰੇਚਰ ਵੈਸੇ ਹੀ ਅਪ ਹੋ ਜਾਂਦਾ ਹੈਗਾ, ਬਿਆਲੀ, ਤਰਤਾਲੀ, ਪੰਤਾਲੀ ਡਿਗਰੀ ਤੱਕ ਚਲਿਆ ਜਾਂਦਾ ਹੈ, ਉਦੋਂ ਟੈਂਪਰੇਚਰ ਇੱਕ ਸੌ ਤਿੰਨ ਤੱਕ ਵੀ ਰਿਕਾਰਡ ਹੋ ਜਾਂਦਾ ਹੈਗਾ।
ਰਿਕੁਆਇਰਮੈਂਟ।
ਹਾਂਜੀ, ਪਰ ਜੇ ਇੱਕ ਸੌ ਤਿੰਨ ਤੋਂ ਉੱਪਰ ਜਾਂਦਾ ਹੈਗਾ ਤਾਂ ਜਾਨਵਰ ਤੁਹਾਡਾ ਆਪਣੇ ਆਪ ਸਿੰਪਟਮ ਸ਼ੋਅ ਕਰੂਗਾ ਕਿ ਉਹ ਉਹਦੇ ਖਾਣ ਪੀਣ ਦੇ ਵਿੱਚ ਦਿਲਚਸਪੀ ਨਹੀਂ ਹੋਣੀ, ਸੁਸਤ ਖੜਾ ਹੋਊਗਾ, ਟੈਂਪਰੇਚਰ ਜੇ ਉਹ ਦੇਖੋਗੇ ਤਾਂ ਬਹੁਤ ਸੇਕ ਮਾਰੂਗਾ। ਕੰਨ ਦੇ ਤੁਸੀਂ ਨਾਰਮਲ ਟੈਂਪਰੇਚਰ ਨਾਰਮਲ ਬੱਕਰੀ ਦਾ ਦੇਖੋਗੇ ਤਾਂ ਆਮ ਤੁਹਾਨੂੰ ਥੋੜਾ ਮਤਲਬ ਹੀਟ ਮਹਿਸੂਸ ਹੋਊਗੀ। ਜਿਹੜਾ ਜਾਨਵਰ ਨੂੰ ਜ਼ਿਆਦਾ ਟੈਂਪਰੇਚਰ ਹੋਊਗਾ, ਹਾਈ ਹੋਊਗਾ, ਇੱਕ ਸੌ ਚਾਰ, ਇੱਕ ਸੌ ਪੰਜ ਤੱਕ, ਉਹਦੇ ਕੰਨ ਤੇ ਹੱਥ ਲਾ ਕੇ ਹੀ ਤੁਹਾਨੂੰ ਪਤਾ ਲੱਗ ਜੂਗਾ, ਫੀਲ ਹੋ ਜੂਗਾ।
ਕੰਨ ਤਾਂ ਬੋਡੀ ਦੇ ਹਿਸਾਬ ਨਾਲ।
ਹਾਂਜੀ, ਬਾਡੀ ਦਾ ਟੈਂਪਰੇਚਰ ਜਿਹੜਾ ਜਦੋਂ ਅਪ ਹੋਊਗਾ, ਜਦੋਂ ਮਤਲਬ ਟੈਂਪਰੇਚਰ ਲੋ ਹੋ ਜਾਂਦਾ ਹੈਗਾ, ਉਹ ਵੀ ਤੁਹਾਨੂੰ ਦੱਸਾਂਗੇ ਟ੍ਰੀਟਮੈਂਟ, ਅਪ ਹੋ ਜਾਂਦਾ ਤਾਂ ਉਹਦੇ ਬਾਰੇ ਵੀ ਇੰਜੈਕਸ਼ਨ ਵਗੈਰਾ ਦੱਸਾਂਗੇ। ਪਰ ਹੁਣ ਸਭ ਤੋਂ ਜਿਹੜਾ ਪਹਿਲਾ ਪ੍ਰੈਕਟੀਕਲ ਆਪਣਾ ਉਹ ਹੈ ਬੁਖਾਰ ਚੈੱਕ ਕਰਨ ਦਾ ਸਹੀ ਤਰੀਕਾ,
ਜੀ।
ਕਿਉਂਕਿ ਕਈ ਵਾਰ ਫਾਰਮਰ ਨੂੰ ਆਪਾਂ ਦੱਸ ਦਿੰਨੇ ਆ ਫੋਨ ਤੇ ਕਿ ਬੁਖਾਰ ਚੈੱਕ ਕਰਕੇ ਦੱਸ ਦਿਓ, ਤਾਂ ਬੰਦੇ ਨੂੰ ਦੇਖੋ ਇਹ ਚੀਜ਼ ਦਾ ਵੀ ਪਤਾ ਹੋਣਾ ਚਾਹੀਦਾ ਕਿ ਬੱਕਰੀ ਦਾ ਜਿਹੜਾ ਸਹੀ ਟੈਂਪਰੇਚਰ ਆ ਉਹ ਕਿਵੇਂ ਨਾਪਿਆ ਜਾਂਦਾ। ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਜਾਣੇ ਅਣਜਾਣੇ ਚ ਆਪਾਂ ਸਿੱਧਾ ਥਰਮਾਮੀਟਰ ਏਦਾਂ ਲਾ ਦਿੰਨੇ ਹੈਗੇ, ਤੇ ਬੱਕਰੀ ਦਾ ਜਿਹੜਾ ਆਪਣਾ ਥਰਮਾਮੀਟਰ ਹੈ ਨਾ, ਇਹ ਗੋਬਰ ਦਾ ਜਿਹੜਾ ਟੈਂਪਰੇਚਰ ਆ ਉਹ ਲੈ ਲੈਂਦਾ, ਉਹ ਸਹੀ ਨਹੀਂ ਹੁੰਦਾ। ਕਈ ਵਾਰ ਮੇਂਗਣੀ ਨਾਲ ਲੱਗ ਗਿਆ ਜਾ ਕੇ, ਗੋਬਰ ਨਾਲ ਲੱਗ ਗਿਆ ਤੇ ਅੰਦਰ ਮਾਸ ਨਾਲ ਟੱਚ ਨਾ ਹੋਇਆ। ਤਾਂ ਇਹ ਚੀਜ਼ ਤੁਸੀਂ ਸਮਝ ਲਓ, ਕਿਉਂਕਿ ਹਰੇਕ ਦੇ ਘਰੇ ਆਪਾਂ ਆਹ ਜਿਹੜਾ ਡਿਜੀਟਲ ਥਰਮਾਮੀਟਰ ਹੈ ਉਹ ਲਿਆ ਸਕਦੇ ਆ, ਰੱਖ ਸਕਦੇ ਆ। ਇਹ ਸੌ ਕੁ ਰੁਪਏ ਦਾ ਆ ਜਾਂਦਾ ਤੇ ਤੁਸੀਂ ਇਹਨੂੰ ਜਿਵੇਂ ਐਦਾਂ ਔਨ ਕਰਕੇ ਜਦੋਂ ਇਹਦੀ ਰੀਡਿੰਗ ਆ ਗਈ ਲੋ ਤੇ ਹਨਾ, ਉਦੋਂ ਤੁਸੀਂ ਕੀ ਕਰਨਾ ਹੈ, ਜਿਹੜੀ ਮੇਂਗਣੀ ਵਾਲੀ ਜਗ੍ਹਾ ਹੈਗੀ ਬੱਕਰੀ ਦੀ, ਉੱਥੇ ਤੁਸੀਂ ਥਰਮਾਮੀਟਰ ਦੀ ਜਿਹੜੀ ਇਹ ਨਿੱਬ ਹੈ ਨਾ, ਉਹਨੂੰ ਇੱਕ ਇੰਚ ਤੱਕ ਇੱਕ ਇੰਚ ਤੱਕ ਉਹਦੇ ਅੰਦਰ ਤੱਕ ਮਤਲਬ ਤੁਸੀਂ ਪੁਸ਼ ਕਰਨਾ ਹੈਗਾ। ਫਿਰ ਲਾਉਣ ਦਾ ਤਰੀਕਾ ਦੇਖ ਲਓ ਤੁਸੀਂ। ਲਾਉਣ ਤੋਂ ਬਾਅਦ ਤੁਸੀਂ ਇਦਾਂ ਆਪਾਂ ਸਿੱਧਾ ਲਾਤਾ, ਉਦੋਂ ਬਾਅਦ ਤੁਸੀਂ ਹਲਕਾ ਜਿਹਾ ਨੀਚੇ ਨੂੰ ਪੁਸ਼ ਕਰੋ, ਦਬਾਓ, ਥੱਲੇ ਨੂੰ ਕਰਨਾ ਤਾਂ ਕਿ ਅੰਦਰਲੇ ਪਾਸੇ ਸਕਿਨ ਨਾਲ ਟੱਚ ਕਰੇ। ਹਾਂਜੀ, ਮਾਸ ਨਾਲ ਅੰਦਰ ਟੱਚ ਹੋਊਗਾ। ਜੇ ਸਿੱਧਾ ਲਾਵਾਂਗੇ ਤਾਂ ਗੋਬਰ ਨਾਲ ਲੱਗ ਸਕਦਾ, ਮੇਂਗਣੀ ਨਾਲ, ਉਹਦੀ ਰੀਡਿੰਗ ਆ ਜਾਊਗੀ। ਤਾਂ ਕਰਕੇ ਹੁਣ ਤੁਸੀਂ ਦੇਖ ਰਹੇ ਹੋਗੇ, ਇੱਕ ਮਿੰਟ ਤੱਕ ਤੁਸੀਂ ਇਦਾਂ ਰੱਖੋਗੇ, ਇਹ ਅਲਾਰਮ ਦਿੰਦਾ ਹੈ ਨਾ ਡਿਜੀਟਲ ਜਿਹੜਾ ਹੁੰਦਾ। ਇੱਕ ਮਰਕਰੀ ਵਾਲਾ ਆਪਾਂ ਯੂਜ਼ ਕਰਦੇ ਆਂਗੇ, ਉਹਦੇ ਕਈ ਵਾਰ ਕਿਸੇ ਨੂੰ ਨਹੀਂ ਦੇਖਣਾ ਹੁੰਦਾ ਪ੍ਰੋਪਰ, ਤਾਂ ਤੁਸੀਂ ਆਹ ਡਿਜੀਟਲ ਵਾਲਾ ਲੈ ਸਕਦੇ ਹੋ। ਇਹਨੂੰ ਤੁਸੀਂ ਇਦਾਂ ਇੱਕ ਮਿੰਟ ਤੱਕ ਰੱਖਣਾ ਹੈ, ਟੈਂਪਰੇਚਰ ਹੈਗਾ ਬਾਡੀ ਦਾ ਉਹ ਐਕੂਰੇਟ ਹੁਣ ਆ ਜਾਊਗਾ।
ਆਹ ਦੇਖੋ, ਇੱਕ ਸੌ ਦੋ ਪੁਆਇੰਟ ਛੇ ਸੱਤ ਤੱਕ ਇਹ ਨਾਰਮਲ ਰਹਿੰਦਾ ਹੈ। ਜ਼ੀਰੋ ਤੇ ਕਰਕੇ ਤੁਸੀਂ ਪਹਿਲਾਂ ਇਹ ਦੇਖ ਲੈਣਾ, ਜਾਨਵਰ ਸਹੀ ਹੈ, ਖਾ ਪੀ ਰਿਹਾ ਹੈਗਾ ਤਾਂ ਟੈਂਪਰੇਚਰ ਨਾਰਮਲ ਹੋਊਗਾ। ਜੇ ਮਤਲਬ ਟੈਂਪਰੇਚਰ ਲੋ ਹੈ ਜਾਂ ਟੈਂਪਰੇਚਰ ਹਾਈ ਹੈ ਤਾਂ ਜਾਨਵਰ ਖਾਂਦਾ ਪੀਂਦਾ ਨਹੀਂਗਾ, ਸੁਸਤ ਖੜਾ ਹੋਊਗਾ, ਉਦੋਂ ਆਪਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ। ਇਹ ਸਾਰੇ ਟ੍ਰੀਟਮੈਂਟ ਤੁਹਾਨੂੰ ਕਲਾਸ ਦੇ ਵਿੱਚ ਦੱਸਾਂਗੇ। ਇੱਥੇ ਆਪਾਂ ਇੱਕ ਪ੍ਰੈਕਟੀਕਲ ਕਰਨ ਆਏ ਹੈਗੇ ਕਿ ਬੁਖਾਰ ਕਿਵੇਂ ਚੈੱਕ ਹੁੰਦਾ ਹੈ, ਬੱਕਰੀ ਦੇ ਇੰਜੈਕਸ਼ਨ ਜਾਂ ਜਿਹੜੀਆਂ ਵੈਕਸੀਨਾਂ ਆਪਾਂ ਅੱਗੇ ਦੱਸਾਂਗੇ ਬਿਮਾਰੀਆਂ ਤੋਂ ਜਿਹੜੀਆਂ ਲੱਗਦੀਆਂ, ਟੀਕਾਕਰਨ ਹੁੰਦਾ ਹੈ, ਉਹ ਕਿੱਦਾਂ ਕਿੱਦਾਂ ਲੱਗਦਾ ਹੈਗਾ। ਤਾਂ ਇਹ ਆਪਣਾ ਪਹਿਲਾ ਪ੍ਰੈਕਟੀਕਲ ਸੀ।